ਹਾਂਜੀ, ਆ ਰਵੀ ਦੇ ਬਹੁਤ ਇਹਨਾਂ ਦੋ ਦੇ।
ਆਇਓ ਪੱਟੀ ਵਾਲੇ।
ਹੋਰ ਕਿਹੜਾ ਕੋਟ ਬੁੱਢੇ ਵਾਲਾ?
ਰਹਿ ਗਿਆ ਜੀ, ਹੋਰ ਜੀ ਆਵੇ।
ਕੋਟ ਬੁੱਢੇ ਵਾਲੇ। ਬੋਲੇ ਸੋ ਨਿਹਾਲ। ਨਾ ਰਹਿ ਗਏ ਥੋੜੇ ਜਿਹੇ।
ਕਿਹੜਾ?
ਮਨਦੀਪ।
ਹੋਰ ਲੈ।
ਹਾਂ, ਮੇਨ ਵਾਲਾ।
ਅੱਜ ਜਿਹੜੀ ਸਾਡੀ ਪਿੰਡ ਸਭਰਾ ਯੂਨਾਈਟਡ ਟਰੇਡ ਯੂਨੀਅਨ ਪੰਜਾਬ ਵੱਲੋਂ ਜਿਹੜੀ ਮੀਟਿੰਗ ਹੋਈ ਆ, ਜਿਹੜੇ ਸਭਰਾ ਸਟੈਂਡ ਦੇ ਪ੍ਰਧਾਨ ਆ ਉਹ ਗੁਰਸੇਵਕ ਸਿੰਘ, ਦੂਜੇ ਹੈਗੇ ਮੈਂਬਰ ਨਾਲ ਕਵਲ ਸਿੰਘ ਸੰਧੂ, ਕਮਲਜੀਤ ਸਿੰਘ ਸੋਨੂ, ਪ੍ਰਭਜੀਤ ਸਿੰਘ ਕੋਟ ਬੁੱਢਾ, ਮਨਦੀਪ ਸਿੰਘ ਸਭਰਾ ਤੇ ਜੈਮਲ ਸਿੰਘ ਜੋਤੀ ਸ਼ਾਹ, ਸੋਨੂ ਸਿੰਘ ਕਿਰਤੋਵਾਲ, ਰਵੀ ਸਿੰਘ ਜਿਹੜੇ ਪੱਟੀ ਤੋਂ ਪ੍ਰਧਾਨ ਚੁਣੇ ਗਏ ਆ, ਦੂਜੇ ਤਰਸੇਮ ਸਿੰਘ ਪੱਟੀ, ਗੁਰਸਾਹਿਬ ਸਿੰਘ ਪੱਟੀ। ਇਹ ਜਿਹੜੀ ਅੱਜ ਸਾਡੀ ਯੂਨੀਅਨ ਵੱਲੋਂ ਜਿਹੜੇ ਆ ਪ੍ਰਧਾਨ ਚੁਣੇ ਗਏ ਆ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਨਿਕੰਮੀ ਸਰਕਾਰ, ਉਹਨਾਂ ਕਰਕੇ ਸਾਨੂੰ ਜਿਹੜੀਆਂ ਇਹ ਯੂਨੀਅਨ ਹਰ ਜਗ੍ਹਾ ਬਣਾਉਣੀ ਪੈ ਰਹੀ ਆ, ਕਿਉਂਕਿ ਇਹਨਾਂ ਨੇ ਜਗਾੜੂ ਰੇਹੜੀਆਂ ਨੂੰ ਪਹਿਲ ਦਿੱਤੀ ਆ। ਅਸੀਂ ਟੈਕਸ ਵੀ ਦਿੰਦੇ ਆ, ਪਾਸਿੰਗਾਂ ਵੀ ਦਿੰਦੇ ਆ, ਇੰਸ਼ੋਰੈਂਸ ਕਰਾਉਂਦੇ ਆ, ਟੂਲ ਪਲਾਜ਼ੇ ਵੀ ਆ, ਸਰਕਾਰ ਦੇ ਹਰ ਟਾਈਮ ਅਸੀਂ ਜਿਹੜੇ ਹਾਜ਼ਰ ਨਾਜ਼ਰ ਰਹਿੰਦੇ ਆ। ਪਰ ਜਿਹੜਾ ਸਾਡਾ ਅੱਜ ਸੀਐਮ, ਜਿਹੜਾ ਨਿਕੰਮਾ ਸੀਐਮ ਜਿਹਨੂੰ ਆਂਦੇ ਆ, ਜਿਸ ਜਿਸ ਝਾਗ ਦੇ ਵਿੱਚ ਲੋਕਾਂ ਨੂੰ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਸੀ, ਪਰ ਜਿਹੜਾ ਸਾਡਾ ਟਰਾਂਸਪੋਰਟ ਮੰਤਰੀ ਆ, ਇਹਦਾ ਤੇ ਅਸਲੋਂ ਬੇੜਾ ਗਰਕ ਹੋ ਗਿਆ, ਕਿਉਂਕਿ ਇਹ ਨਾ ਬੰਦਾ ਨਾ ਬੁੱਢੀ। ਦੂਜੀ ਗੱਲ, ਜਿਹੜਾ ਸਾਡਾ ਸੀਐਮ ਭਗਵੰਤ ਮਾਨ ਆ, ਉਹ ਸ਼ਰਾਬੀਆਂ ਨੂੰ ਪਹਿਲ ਦੇ ਰਿਹਾ ਕਿ ਜਿਹੜੀ ਮਤਲਬ ਆਪਣੀ ਮਿਹਨਤ ਕਰਕੇ ਅਸੀਂ ਕਮਾਈ ਕਰਦੇ ਆ, ਸਰਕਾਰ ਦਾ ਖਜ਼ਾਨਾ ਭਰਦੇ ਆ। ਹੁਣ ਇਹਨਾਂ ਨੇ ਸਾਲ ਦਾ ਟੈਕਸ ਜਿਹੜਾ ਲਾਗੂ ਕੀਤਾ, ਉਹਦੇ ਵਿਰੁੱਧ ਵੀ ਸਾਡਾ ਜਿਹੜਾ ਸੰਘਰਸ਼ ਜਿਹੜਾ ਚੱਲ ਰਿਹਾ। ਦੂਜੀ ਗੱਲ, ਅਸੀਂ ਜਗ੍ਹਾ ਜਗ੍ਹਾ ਛੋਟੇ ਧਰਨੇ ਲਾ ਲਏ ਆ, ਹੁਣ ਹਾਈ ਕੋਰਟ ਵੀ ਪਹੁੰਚਣ ਦੀ ਸਾਡੀ ਤਿਆਰੀ ਆ। ਉਸ ਤੋਂ ਬਾਅਦ ਅਸੀਂ ਮੁਹਾਲੀ ਦੀ ਤਿਆਰੀ ਵੀ ਕਰਨ ਦੀ ਉਹਨਾਂ ਥੋੜੇ ਦਸ ਪੰਦਰਾਂ ਦਿਨਾਂ ਦੇ ਵਿੱਚ ਮੁਹਾਲੀ ਦੀ ਕਾਲ ਵੀ ਦਵਾਂਗੇ ਪੰਜਾਬ ਵੱਲੋਂ ਕਿ ਜੇ ਕਿ ਮੁਹਾਲੀ ਜਾਵਾਂਗੇ, ਕਿਉਂਕਿ ਇਹਦਾ ਪਿੱਟ ਸਿਆਪਾ ਉੱਥੇ ਹੀ ਹੋਣਾ, ਇਹਦੀ ਅਰਥੀ ਨਾਲ ਖੜਾਂਗੇ ਸੀਐਮ ਭਗਵੰਤ ਮਾਨ ਦੀ, ਕਿਉਂਕਿ ਜਿਉਂ ਦੀ ਇਹ ਸਰਕਾਰ ਆਈ ਆ, ਲੋਕਾਂ ਨੂੰ ਤੰਗ ਕੀਤਾ, ਜਿੰਨੇ ਵੀ ਗੈਰ ਕਾਨੂੰਨੀ ਕੰਮ ਆ ਸਾਰੇ ਇਹ ਕਰ ਰਹੀ ਆ, ਤੇ ਜਿਹੜੇ ਮਿਹਨਤ ਨਾਲ ਆਪਣੇ ਕੰਮ ਕਰਦੇ ਉਹਨਾਂ ਪ੍ਰਤੀ ਕੋਈ ਵੀ ਹੈਲਪ ਦੀ ਕੋਈ ਝਾਗ ਨਹੀਂ ਹੈਗੀ। ਇਸ ਕਰਕੇ ਅੱਜ ਜਿਹੜੀ ਪਿੰਡ ਸਭਰਾ ਤੇ ਪੱਟੀ ਤੇ ਜਿਹੜੀ ਮੀਟਿੰਗ ਹੋਈ ਆ, ਉਸ ਤੋਂ ਬਾਅਦ ਅਸੀਂ ਜਿਹੜੀ ਆ ਤਹਿਸੀਲ ਦਾ ਪ੍ਰਧਾਨ ਵੀ ਅੱਜ ਹੀ ਚੁਣ ਦਾਂਗੇ। ਉਸ ਤੋਂ ਬਾਅਦ ਆਪੇ ਕਮੇਟੀ ਗਾਂਹ ਦੀ ਗਾਂਹ ਚੱਲਦੀ ਜਾਊਗੀ। ਤੇ ਇਸ ਕਰਕੇ ਜਿਹੜੇ ਸਾਡੇ ਪ੍ਰਧਾਨ ਬਣੇ ਆ, ਇਹਨਾਂ ਨੂੰ ਇਹ ਬੇਨਤੀ ਆ ਕਿ ਜਦੋਂ ਵੀ ਯੂਨੀਅਨ ਵੱਲੋਂ ਕੋਈ ਕਾਲ ਆਉਂਦੀ ਆ ਜਾਂ ਤੁਹਾਨੂੰ ਕੋਈ ਤੰਗ ਪਰੇਸ਼ਾਨੀ ਕਰਦਾ ਹੈ ਜਾਂ ਪੁਲਿਸ ਅਧਿਕਾਰੀ ਕਰਦਾ ਜਾਂ ਆਰਟੀਓ ਕਰਦਾ, ਗੱਡੀ ਉੱਥੇ ਰੋਕ ਦਿਓ ਤੇ ਪਹਿਲ ਦੇ ਆਧਾਰ ਤੇ ਮੇਰੇ ਨਾਲ ਕੰਟੈਕਟ ਕਰੋ, ਕਿਉਂਕਿ ਇਹ ਜ਼ਰੂਰੀ ਆ ਕਿ ਜੇ ਆਪਾਂ ਆਪਣੀਆਂ ਯੂਨੀਅਨ ਨਹੀਂ ਬਣਾਉਂਦੇ, ਓਨੇ ਚਿਰ ਤੱਕ ਸਾਡਾ ਕੋਈ ਸੁਣਾਈ ਨਹੀਂ ਹੈਗੀ, ਕਿਉਂਕਿ ਜਿਹੜੀ ਅੰਨ੍ਹੀ ਬੋਲੀ ਸਰਕਾਰ ਹੈ, ਇਹਦੇ ਓਨੇ ਚਿਰ ਤੱਕ ਦਿਮਾਗ ਨਹੀਂ ਖੁੱਲ੍ਹਣਾ। ਦੂਜੀ ਗੱਲ, ਜਿਹੜੀ ਸਾਡੀ ਵੋਟ ਬੈਂਕ ਆ, ਵੋਟ ਬੈਂਕ ਸਾਡੇ ਨੂੰ ਪ੍ਰਵਾਸੀ ਮਜ਼ਦੂਰ ਜਿਹੜੇ ਆ, ਉਹਨਾਂ ਦੀ ਜਿਹੜੀ ਸਰਕਾਰ ਪਹਿਲ ਕਰਦੀ ਹੈ। ਤੇ ਜਿਹੜੀ ਸਾਡੀ ਪੰਜਾਬ ਦੇ ਲੋਕ, ਪੰਜਾਬ ਦੇ ਵਾਸੀ ਆ, ਹਰਿਆਣਾ ਵੀ ਸਾਡੀਆਂ ਗੱਡੀਆਂ ਤੋਂ ਡਬਲ ਡਬਲ ਪਰਚੀ ਲੈਂਦਾ, ਆਰਟੀਓ ਬਣਾਇਆ, ਕੋਈ ਵੀ ਚੱਕਰ ਜਾਂਦਾ ਹਜ਼ਾਰ ਰੁਪਈਆ ਲੈਂਦੇ ਆ। ਜੇ ਅਸੀਂ ਹਰਿਆਣੇ 'ਚ ਜਾਂਦੇ, ਉੱਥੇ ਵੀ। ਸਿਰਫ ਇੱਕ ਪੰਜਾਬ ਇਹੋ ਜਿਹਾ ਸੂਬਾ ਹੈ, ਨਿਕੰਮਾ ਸੂਬਾ ਜਿਹਨੂੰ ਕਿਹਾ ਜਾਂਦਾ ਹੈ, ਕਿਉਂਕਿ ਨਾ ਤੇ ਅਕਾਲੀਆਂ ਨਾ ਕਾਂਗਰਸ ਨੇ ਅੱਜ ਤੱਕ ਆਪਣਾ ਨਹੀਂ ਕੋਈ ਉੱਥੇ ਅਹ, ਹਰਿਆਣੇ ਦੀ ਗੱਡੀ ਆ ਜਾਏ ਕੋਈ ਰੋਕ ਨਹੀਂ, ਹਿਮਾਚਲ ਦੀ ਗੱਡੀ ਆ ਜਾਏ ਕੋਈ ਰੋਕ ਨਹੀਂ, ਪਰ ਸਾਨੂੰ ਹਰ ਜਗ੍ਹਾ ਲੁੱਟਿਆ ਜਾਂਦਾ। ਇਸ ਕਰਕੇ ਇਹ ਯੂਨੀਅਨ ਜਿਹੜੀ ਆ ਹਰ ਜਗ੍ਹਾ ਤੇ ਜਾਊਗੀ ਤੇ ਜਿਹੜੇ ਵੀ ਮੇਰੇ ਵੀਰ ਜਿਹੜੇ ਨਾਲ ਜੁੜੇ ਆ, ਇਹ ਆਪਣਾ ਫੁੱਲ ਬਟਾ ਫੁੱਲ ਦਿਲੋਂ ਸਾਥ ਦੇਣ ਫੇਰ ਆ, ਕਿਉਂਕਿ ਨਾ ਤੇ ਪ੍ਰਧਾਨ ਇਕੱਲਾ ਕੁਛ ਕਰ ਸਕਦਾ ਤੇ ਨਾ ਮੈਂ ਕਰ ਸਕਦਾ। ਮੈਂ ਤੇ ਇਹ ਹੈ ਕਿ ਜਿੱਥੇ ਹਾਜ਼ਰ ਹੋਊਗਾ ਮੈਂ ਹੋ ਜਾਊਗਾ। ਇਹਨਾਂ ਗੱਲਾਂ ਕਹਿੰਦਾ ਧੰਨਵਾਦ।